ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤੇ ਦੋਸਤੋ, ਆਪਾਂ ਲੱਗੇ ਸੀਗੇ ਲਾਈਨਿੰਗ ਵਾਲੇ ਸੂਟ ਦੀ ਫੋਲਡਿੰਗ ਕਰਨ, ਜਾਣੀ ਕਿ ਚਾਕ ਚੂਕ ਫੋਲਡ ਕਰਨ, ਠੀਕ ਆ। ਤੇ ਇਹ ਸੂਟ ਆਪਾਂ ਨੇ ਸਟਿਚ ਕਰ ਲਿਆ ਤੇ ਇਹਦੇ ਚਾਕ ਫੋਲਡ ਕਰਨੇ ਆ, ਕਿਉਂਕਿ ਨਾ ਇਹ ਮੇਰੀਆਂ ਭੈਣਾਂ ਦੀ ਮੈਨੂੰ ਕਾਲ ਆਈ ਸੀ, ਉਹ ਕਹਿੰਦੇ ਵੀ ਜਦੋਂ ਅਸੀਂ ਲਾਈਨਿੰਗ ਵਾਲੇ ਸੂਟ ਦੇ ਚਾਕ ਫੋਲਡ ਕਰਦੇ ਆ ਨਾ, ਤਾਂ ਲਾਈਨਿੰਗ ਕਈ ਵਾਰੀ ਖਿੱਚੀ ਜਾਂਦੀ ਆ, ਕਈ ਵਾਰੀ ਵੀ ਮਤਲਬ ਇਦਾਂ ਹੁੰਦਾ ਵੀ ਉਰੇ ਵਲ ਪੈ ਜਾਂਦਾ ਹਨਾ, ਜਾਂ ਫਿਰ ਕਈ ਵਾਰੀ ਲਾਈਨਿੰਗ ਅੱਗੇ ਪਿੱਛੇ ਹੋ ਜਾਂਦੀ, ਉਹ ਤੁਹਾਡੀ ਕਾਤੇ ਹੁੰਦੀ ਆ, ਠੀਕ ਆ। ਇਹ ਚੀਜ਼ ਤੁਸੀਂ ਮਤਲਬ ਫੁੱਲ ਵੀਡੀਓ ਜ਼ਰੂਰ ਦੇਖਿਓ। ਇਹਦੇ ਵਿੱਚ ਨਾ ਤੁਹਾਨੂੰ ਮਤਲਬ ਇੱਕ ਤਾਂ ਆਪਾਂ ਗੁੰਮ ਲੈਸ ਲਾਉਣੀ ਦੱਸਦੇ ਆ ਨੀਚੇ ਪੱਲੇ ਦੇ, ਠੀਕ ਆ, ਤੇ ਇੱਕ ਤੁਹਾਨੂੰ ਆਪਾਂ ਚਾਕ ਫੋਲਡ ਕਰਨੇ ਦੱਸਦੇ ਆ, ਠੀਕ ਆ। ਫੁੱਲ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਦੇਖ ਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਤਰੀਕਾ ਸਮਝ ਲੱਗਿਆ ਜਾਂ ਨਹੀਂ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਨਾ ਪਹਿਲਾਂ ਨੀਚੇ ਲੈਸ ਲਾ ਦਈਏ, ਠੀਕ ਹੈ। ਤੇ ਜਿਵੇਂ ਕਿ ਹੁਣ ਆਪਾਂ ਨੇ ਕੱਪੜਾ ਪੁੱਠਾ ਰੱਖ ਲਿਆ, ਠੀਕ ਹੈ, ਕੱਪੜਾ ਪੁੱਠਾ ਰੱਖ ਲਿਆ ਤੇ ਸਿੱਧੀ ਲੈਸ ਰੱਖ ਲੈਣੀ ਆਪਾਂ ਨੇ ਉੱਪਰ, ਐਦਾਂ ਲੈਸ ਰੱਖਣੀ ਹੈ ਕਿਨਾਰੇ ਦੇ ਉੱਪਰ, ਠੀਕ ਹੈ। ਸਿੱਧੀ ਲੈਸ, ਕੱਪੜਾ ਪੁੱਠਾ, ਠੀਕ ਹੈ। ਠੀਕ ਹੈ ਜੀ। ਤੇ ਆਪਾਂ ਨੇ ਨਾ ਹੁਣ ਜਿੰਨਾ ਤੁਸੀਂ ਕੱਪੜਾ ਫੋਲਡ ਕਰਨਾ ਚਾਹੁੰਦੇ ਆ, ਜਿਵੇਂ ਜਿਵੇਂ ਹੁਣ ਮੈਂ ਸਿਰਫ ਇੰਨਾ ਇੰਨਾ ਕੁ ਜਿਹੜੀ ਸ਼ਰਟ ਹੈ ਇੰਨੀ ਇੰਨੀ ਕੁ ਫੋਲਡ ਕਰਨੀ ਆ, ਠੀਕ ਆ। ਤੇ ਆਪਾਂ ਨੇ ਜਿਵੇਂ ਤੁਸੀਂ ਜਿੰਨੀ ਲੈਂਥ ਰੱਖਣੀ ਆ ਉਨੀ ਤੁਸੀਂ ਉੱਪਰੋਂ ਨਿਸ਼ਾਨੀ ਲਾ ਲੈਣੀ ਆ ਵੀ ਹਾਂ ਇੰਨੀ ਇੰਨੀ ਲੈਂਥ ਆਪਾਂ ਨੇ ਰੱਖਣੀ ਆ, ਠੀਕ ਆ। ਤੇ ਤੁਸੀਂ ਇੱਕ ਬਰਾਬਰ ਫੋਲਡ ਕਰਨਾ ਸਾਰਾ। ਜਦੋਂ ਤੁਸੀਂ ਇੱਥੇ ਆ ਗਏ ਨਾ ਸਿਰੇ ਤੇ, ਉਦੋਂ ਨਾ ਤੁਸੀਂ ਆਹ ਪੱਲਾ ਫੜ ਕੇ ਦੇਖ ਲੈਣਾ ਐਦਾਂ, ਠੀਕ ਆ। ਤੇ ਆਹ ਚਾਕ ਮਿਲਾ ਲੈਣੇ ਤੁਸੀਂ, ਆਹ ਦੇਖੋ ਜੀ, ਠੀਕ ਆ। ਤੇ ਆਪਣਾ ਇਹ ਬਿਲਕੁਲ ਸੈੱਟ ਆ ਗਿਆ, ਜਿੰਨਾ ਜਿੰਨਾ ਫੋਲਡ ਕੀਤਾ ਸੀਗਾ ਸੇਮ ਇਹ ਚਾਕ ਆਪਾਂ ਨੇ ਜਿਹੜੀ ਹਿੱਪ ਤੱਕ ਆ ਉੱਥੇ ਤੱਕ ਮਿਲਾ ਲੈਣਾ ਤੇ ਇਹਨੂੰ ਫਿਰ ਉਰੀ ਤੋਂ ਹੀ ਐਦਾਂ ਫੜ ਲੈਣਾ, ਠੀਕ ਹੈ, ਵੀ ਆਪਣਾ ਉਰੇ ਪੂਰਾ ਸਹੀ ਆ ਗਿਆ। ਤੇ ਇਹਨੂੰ ਆਪਾਂ ਨੇ ਐਦਾਂ ਫੋਲਡ ਕਰਕੇ ਉਰੇ ਦੱਬਵੀਂ ਸਿਲਾਈ ਲਾ ਦੇਣੀ ਹੈ ਰੂਪ ਨੂੰ। ਤੇ ਹਾਂਜੀ, ਆਪਾਂ ਨੇ ਨਾ ਐਦਾਂ ਲੈਸ ਲਾ ਲੈਣੀ ਹੈ ਪਹਿਲਾਂ, ਠੀਕ ਹੈ। ਦੋਨਾਂ ਪੱਲਿਆਂ ਤੇ ਆਪਾਂ ਨੇ ਲੈਸ ਲਾਈ ਆ ਤੇ ਇਹਨਾਂ ਨੂੰ ਦੋਨਾਂ ਪੱਲਿਆਂ ਨੂੰ ਨਾ ਸੈੱਟ ਕਰਕੇ ਐਦਾਂ ਫੋਲਡ ਕਰ ਲੈਣਾ, ਠੀਕ ਹੈ। ਲਾਈਨਿੰਗ ਵਾਲਾ ਜਦੋਂ ਨਾ ਤੁਸੀਂ ਚਾਕ ਫੋਲਡ ਕਰਨੇ ਆ ਤਾਂ ਤੁਸੀਂ ਇਹਨੂੰ ਐਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਫੋਲਡ ਕਰ ਲਿਆ, ਉਸ ਤੋਂ ਬਾਅਦ ਜਿੰਨਾ ਤੁਹਾਡਾ ਘੇਰਾ ਤਿਆਰ ਹੈ ਉਨਾ ਤੁਸੀਂ ਘੇਰੇ ਦੀ ਨਿਸ਼ਾਨੀ ਲਾ ਲੈਣੀ ਹੈ। ਜਿਵੇਂ ਕਿ ਉੱਨੀ ਘੇਰਾ ਤਿਆਰ ਹੈ ਤਾਂ ਆਪਾਂ ਸਾਢੇ ਨੌ ਤੇ ਨਿਸ਼ਾਨੀ ਲਾਵਾਂਗੇ।
ਠੀਕ ਹੈ ਜੀ। ਐਦਾਂ ਤੁਸੀਂ ਚਾਰਾਂ ਪੱਲਿਆਂ ਨੂੰ ਸਾਢੇ ਨੌ ਤੇ ਨਿਸ਼ਾਨੀ ਲਾ ਦੇਣੀ ਆ, ਠੀਕ ਆ। ਉਸ ਤੋਂ ਬਾਅਦ ਤੁਸੀਂ ਇੱਕ ਪੱਲਾ ਚੱਕਣਾ, ਇੱਕ ਪੱਲਾ ਚੱਕ ਕੇ ਐਦਾਂ ਫੋਲਡ ਕਰ ਲੈਣਾ, ਠੀਕ ਹੈ ਜੀ। ਐਦਾਂ ਫੋਲਡ ਆ ਗਿਆ ਤੇ ਉਸ ਤੋਂ ਬਾਅਦ ਤੁਸੀਂ ਉਰੇ ਤੋਂ ਸਿਲਾਈ ਲਾਉਣੀ ਸਟਾਰਟ ਕਰ ਦੇਣੀ ਆ ਵੱਡੇ ਵਖੀਏ ਦੇ ਨਾਲ, ਕਿਉਂਕਿ ਆਪਾਂ ਨੇ ਤਰਪਾਈ ਕਰਨੀ ਆ, ਠੀਕ ਆ। ਤੇ ਐਦਾਂ ਸਟਾਰਟ ਕਰਤੀ ਤੇ ਉਸ ਤੋਂ ਬਾਅਦ ਤੁਸੀਂ ਨਾ ਅੱਗੇ ਆ ਦੇਖੋ ਉਰੇ ਲਾਈਨਿੰਗ ਇੱਥੇ ਐਦਾਂ ਸੈੱਟ ਕਰਨੀ ਆ, ਠੀਕ ਹੈ ਜੀ। ਲਾਈਨਿੰਗ ਐਦਾਂ ਬਰਾਬਰ ਕਰਕੇ ਫਿਰ ਤੁਸੀਂ ਆਹ ਚੀਜ਼ ਐਦਾਂ ਉਰੇ ਤੋਂ ਵੀ ਦੇਖਣੀ ਹੈ, ਆਹ ਚੀਜ਼ ਉਰੇ ਤੋਂ ਦੇਖਣੀ ਹੈ, ਠੀਕ ਹੈ, ਹਿੱਪ ਕੋਲ ਤੋਂ। ਆਹ ਚੀਜ਼ ਤੁਸੀਂ ਐਦਾਂ ਫੋਲਡ ਕਰ ਲਈ। ਫੋਲਡ ਕਰਨ ਤੋਂ ਬਾਅਦ ਐਦਾਂ ਫੜ ਕੇ ਤੁਸੀਂ ਤੇ ਇਹਨੂੰ ਐਦਾਂ ਸੈੱਟ ਕਰ ਲੈਣਾ ਬਿਲਕੁਲ ਸਿੱਧਾ, ਠੀਕ ਹੈ। ਤੁਹਾਡੇ ਕਦੇ ਵੀ ਵਲ ਨਹੀਂ ਪੈਣਗੇ ਸਾਈਡਾਂ ਤੇ ਜਦੋਂ ਤੁਸੀਂ ਫੋਲਡ ਕਰੋਗੇ, ਠੀਕ ਹੈ। ਐਦਾਂ ਫੜ ਕੇ ਤੇ ਉਰੇ ਆ ਜਾਣਾ ਤੁਸੀਂ, ਠੀਕ ਹੈ। ਉਰੇ ਆ ਗਏ। ਉਰੇ ਤੋਂ ਬਾਅਦ ਤੁਸੀਂ ਨਾ ਇੱਥੋਂ ਆਈ ਮਸ਼ੀਨ ਚੱਕ, ਆਪਾਂ ਨੇ ਐਦਾਂ ਪੈਰ ਉੱਪਰ ਚੱਕ ਲਿਆ, ਪੈਰ ਚੱਕ ਕੇ ਐਦਾਂ ਰੱਖ ਲਿਆ, ਠੀਕ ਆ, ਸੂਈ ਵਿੱਚ ਤੇ ਪੈਰ ਉਹ। ਤੇ ਉਹ ਤੋਂ ਬਾਅਦ ਤੁਸੀਂ ਨਾ ਆਹ ਚੀਜ਼ ਉਰੇ ਤੋਂ ਫੋਲਡ ਕਰ ਲੈਣੀ, ਜਿਵੇਂ ਕਿ ਆਹ ਵਾਲੀ, ਇਹ ਐਦਾਂ, ਠੀਕ ਹੈ। ਐਦਾਂ ਫੋਲਡ ਕਰ ਲਈ ਤੇ ਆਹ ਦੇਖੋ ਹੁਣ ਲਾਈਨਿੰਗ ਇੱਥੇ ਹੋ ਗਈ ਨਾ, ਤੁਸੀਂ ਇੱਥੇ ਉਲਝ ਜਾਂਦੇ ਆ। ਤੁਸੀਂ ਕੀ ਕਰਨਾ, ਲਾਈਨਿੰਗ ਐਦਾਂ ਸੈੱਟ ਕਰ ਲੈਣੀ ਹੈ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਉੱਧਰ ਸੈੱਟ ਕਰਕੇ ਦਿਖਾਈ ਸੀ, ਠੀਕ ਹੈ। ਇਹਨੂੰ ਐਦਾਂ ਸੈੱਟ ਕਰਕੇ ਤੇ ਆਹ ਚੀਜ਼ ਨਾ ਉਰੇ ਤੋਂ ਐਦਾਂ ਫੜਨੀ ਆ ਤੇ ਇਹਨੂੰ ਤੁਸੀਂ ਐਦਾਂ ਫੋਲਡ ਕਰ ਦੇਣਾ, ਠੀਕ ਹੈ ਜੀ। ਐਦਾਂ ਫੋਲਡ ਕਰਕੇ ਸਿਲਾਈ ਲਾਉਣੀ ਸਟਾਰਟ ਕਰ ਦੇਣੀ, ਕਰ ਲਈ। ਉਸ ਤੋਂ ਬਾਅਦ ਪੈਰ ਚੱਕ ਕੇ ਇਹਨੂੰ ਤੁਸੀਂ ਸਿੱਧੀ ਸਿਲਾਈ ਲਾ ਦੇਣੀ ਹੈ। ਸਿੱਧੀ ਸਿਲਾਈ ਵੀ ਬਿਲਕੁਲ ਸੈੱਟ ਕਰਕੇ, ਲਾਈਨਿੰਗ ਤੁਹਾਡੇ ਵਿੱਚ ਨਹੀਂ ਆਉਣੀ ਚਾਹੀਦੀ, ਠੀਕ ਹੈ, ਜ਼ਿਆਦਾ। ਆਹ ਦੇਖੋ ਜੀ, ਠੀਕ ਹੈ, ਐਦਾਂ ਫੋਲਡਿੰਗ ਹੋ ਜਾਣੀ ਚਾਕ ਦੀ ਤੁਹਾਡੇ ਦੀ। ਤੇ ਐਦਾਂ ਹੀ ਸੇਮ ਤੁਸੀਂ ਇੱਧਰੋਂ ਉਰੇ ਤੋਂ ਐਦਾਂ ਫੋਲਡ ਕਰਕੇ ਐਦਾਂ ਆ ਜਾਣਾ, ਠੀਕ ਹੈ। ਤੁਸੀਂ ਆਹ ਚੀਜ਼ ਲਾਈਨਿੰਗ ਦੇਖਣੀ ਹੈ, ਠੀਕ ਹੈ। ਲਾਈਨਿੰਗ ਤੁਸੀਂ ਨਾ ਇੱਥੇ ਪੱਲੇ ਕੋਲ ਢਿੱਲੀ ਛੱਡ ਸਕਦੇ ਆ ਤੇ ਇੱਧਰੋਂ ਤੁਸੀਂ ਪੂਰੀ ਪੂਰੀ ਰੱਖ ਲੈਣੀ ਐਦਾਂ ਸੈੱਟ ਕਰਕੇ, ਐਦਾਂ ਕਰਕੇ ਐਵੇਂ, ਠੀਕ ਹੈ। ਆਹ ਚੀਜ਼ ਤੁਸੀਂ ਐਦਾਂ ਉਰੇ ਤੋਂ ਸੈੱਟ ਕਰਨੀ, ਉਰੇ ਵਲ ਨਹੀਂ ਪੈਣਾ ਚਾਹੀਦਾ ਬਿਲਕੁਲ ਵੀ, ਠੀਕ ਹੈ। ਇਹ ਚੀਜ਼ ਨਾ ਤੁਸੀਂ ਸਿਰੇ ਤੋਂ ਹੀ ਸੈੱਟ ਕਰਕੇ ਲੈ ਕੇ ਆਉਣੀ ਆ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਐਦਾਂ ਹਲਕੇ ਹਲਕੇ ਹੱਥਾਂ ਦੇ ਨਾਲ ਸੈੱਟ ਕਰਕੇ ਤੁਸੀਂ ਉਰੇ ਤੋਂ ਸਿਲਾਈ ਲਾ ਦੇਣੀ ਹੈ, ਠੀਕ ਹੈ। ਵਲ ਕਦੇ ਵੀ ਨਹੀਂ ਪਊਗਾ।
ਉਹ ਤੋਂ ਬਾਅਦ ਤੁਸੀਂ ਇੱਦਾਂ ਰੱਖ ਲੈਣਾ। ਤੁਸੀਂ ਇਹ ਨਹੀਂ ਹੈਗਾ ਵੀ ਇੱਕ ਪਾਸੇ ਸਿਲਾਈ ਲਾਤੀ ਦੂਜੇ ਪਾਸੇ ਬਾਅਦ ਚ ਲਾਉਂਗੇ, ਤੁਸੀਂ ਨਾਲ ਲੱਗਦੇ ਹੋ ਦੂਜੇ ਪਾਸੇ ਵੀ ਸਿਲਾਈ ਲਾ ਲੈਣੀ ਆ। ਆਹ ਚੀਜ਼ ਇੱਦਾਂ ਫੋਲਡ ਕਰ ਲੈਣੀ ਆ ਇੰਨੀ ਇੰਨੀ, ਠੀਕ ਆ। ਚਾਰੇ ਪਾਸੇ ਬਰਾਬਰ ਫੋਲਡ ਕਰਨਾ ਤੁਸੀਂ। ਆਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੁਸੀਂ ਨਾ ਕਈ ਵਾਰੀ ਕਾਹਲੀ 'ਚ ਇੱਦਾਂ ਉਰੇ ਤੋਂ ਮਤਲਬ ਸਿੱਧੀ ਸਿਲਾਈ ਲੈ ਆਉਂਦੇ ਆ, ਤੁਸੀਂ ਉਰੇ ਤੋਂ ਨਾ ਇੱਦਾਂ ਇਹਨੂੰ ਸੈੱਟ ਕਰਨਾ ਐਵੇਂ। ਫਿਰ ਇਹਨੂੰ ਇੱਦਾਂ ਸੈੱਟ ਕਰਕੇ ਲਾਈਨਿੰਗ ਨੂੰ ਬਿਲਕੁਲ ਸੈੱਟ ਕਰਕੇ ਫਿਰ ਤੁਸੀਂ ਉਰੇ ਤੋਂ ਸਿਲਾਈ ਲੈ ਕੇ ਆਉਣੀ ਵੱਡੇ ਵਕੀਏ ਦੇ ਨਾਲ ਇੱਦਾਂ, ਠੀਕ ਹੈ ਜੀ। ਐਵੇਂ ਹੋ ਜਾਣੇ ਤੁਹਾਡੇ ਚਾਕ ਫੋਲਡ ਤੇ ਤੁਹਾਨੂੰ ਕੋਈ ਵੀ ਦਿੱਕਤ ਨਹੀਂ ਆਊਗੀ ਫੋਲਡ ਕਰਨੇ 'ਚ, ਠੀਕ ਹੈ। ਜੇ ਤੁਸੀਂ ਆਹ ਤਰੀਕੇ ਨਾਲ ਫੋਲਡ ਕਰੋਗੇ ਤੇ ਆਹ ਦੇਖੋ ਜੀ, ਠੀਕ ਹੈ ਜੀ, ਐਦਾਂ ਤੁਸੀਂ ਚਾਕ ਫੋਲਡ ਕਰ ਸਕਦੇ ਆ। ਤੇ ਬਾਕੀ ਜੇ ਤੁਹਾਨੂੰ ਸਮਝ ਲੱਗੀ, ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।